ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦਿਖਾਉਣ ਲੱਗੇ ਹਾਂ ਤੁਹਾਨੂੰ ਕਾਟਨ ਦੇ ਸੂਟ, ਜਿਹੜੇ ਸਾਰੇ ਕੀ ਹੈਗੇ ਆ 500, 400 ਦੀ ਰੇਂਜ 'ਚ, ਤੇ ਇਹਨਾਂ ਨੂੰ ਆਪਾਂ ਲੈਸ ਲਾ ਕੇ ਕਿਵੇਂ ਘਰ ਦੇ ਵਿੱਚ ਡਿਜ਼ਾਈਨ ਕੀਤਾ ਤੇ ਸਾਰੇ ਸੂਟ ਤੁਹਾਨੂੰ ਦਿਖਾਵਾਂਗੇ। ਤੇ ਇੱਕ ਸੂਟ ਹੋਊਗਾ ਇਹਨਾਂ ਵਿੱਚੋਂ ਜਿਹੜਾ 600 ਦਾ, ਬਾਕੀ ਸਾਰੇ 500 ਦੇ ਸੂਟ ਹੋਣਗੇ। ਆਹ ਆਪ ਦੇਖ ਸਕਦੇ ਹੋ ਸੂਟ ਜਿਹੜਾ ਆਪਾਂ ਇਹਦੀ ਵੀਡੀਓ ਵੀ ਤੁਹਾਡੀ ਸਾਰੇ ਸ਼ੇਅਰ ਕੀਤੀ ਆ ਗਲੇ ਵਗੈਰਾ ਦੀ। ਗਲੇ ਤੇ ਇਦਾਂ ਦਾ ਪੈਚ ਲਗਾਇਆ ਆਪਾਂ, ਦੇਖ ਸਕਦੇ ਹੋ ਤੁਸੀਂ, ਗਲੇ ਤੇ ਆਪਾਂ ਇਦਾਂ ਦਾ ਪੈਚ ਲਗਾਇਆ। ਆਹ ਚਾਰ ਵਿੱਚ ਲੈਸ ਦੇ ਕੇ ਪੈਚ ਕੱਟ ਕੇ ਸਲਵਾਰ ਨਾਲ ਦਾ ਆਪਾਂ ਲਾਇਆ। ਇਦਾਂ ਦਾ ਗਲਾ ਬਣਾਇਆ ਇਹਦਾ। ਤੇ ਆਹ ਵਾਲਾ ਆਪਾਂ ਬਾਹਾਂ ਤੇ ਚਿਕਨ ਵਰਕ ਦਾ ਕੱਪੜਾ ਲਾ ਕੇ ਬਾਹਾਂ ਤੇ ਡਿਜ਼ਾਈਨ ਕੀਤਾ। ਇਹ ਤੁਸੀਂ ਇਸ ਤਰ੍ਹਾਂ ਵੀ ਲਾ, ਤਾਂ ਵੀ ਲਾ ਸਕਦੇ ਹੋ, ਜੇ ਤੁਹਾਡੇ ਕਮੀਜ਼ ਦੀ ਜਾਂ ਬਾਂਹ ਦੀ ਲੰਬਾਈ ਘਟਦੀ ਆ ਤੇ ਇਸ ਤਰ੍ਹਾਂ ਵੀ ਤੁਸੀਂ ਲਾ ਕੇ ਪੂਰੀ ਕਰ ਸਕਦੇ ਹੋ, ਬਟ ਆਪਾਂ ਡਿਜ਼ਾਈਨਿੰਗ ਲਈ ਲਾਇਆ। ਠੀਕ ਹੈ ਜੀ। ਆਹ ਗਲਾ ਹੋ ਗਿਆ, ਆਹ ਬਾਜੂ ਹੋ ਗਈ ਇਹਦੀ, ਤੇ ਆਹ ਵਾਲਾ ਘੇਰਾ ਹੋ ਗਿਆ। ਘੇਰਾ ਇਦਾਂ ਦਾ ਤਿਆਰ ਕੀਤਾ ਆਪਾਂ ਤੇ ਇਹਦੇ ਨਾਲ ਆਪਾਂ ਸਲਵਾਰ ਇਦਾਂ ਦੀ ਰੈਡੀ ਕੀਤੀ ਆ। ਇਹ ਆਪਾਂ ਪੈਚ ਲਾਇਆ ਇਹਦੇ ਨਾਲ ਦਾ, ਕਮੀਜ਼ ਨਾਲ ਦਾ ਇਦਾਂ ਦਾ ਪੈਚ ਲਗਾਇਆ ਤੇ ਆਹ ਸਲਵਾਰ ਦੀ ਮੂਹਰੀ ਤੇ ਡਿਜ਼ਾਈਨਿੰਗ ਕੀਤੀ ਹੈ, ਲੈਸ ਕਟਿੰਗ ਕਰਕੇ ਤੇ ਉਹ ਪਾਈ ਹੋਈ ਹੈ। ਸਾਰਾ ਆਪਣਾ ਲੈਸ ਦਾ ਖਰਚਾ ਆਇਆ ਸੀਗਾ ਜੀ 60-70 ਰੁਪਏ ਦੀ ਲੈਸ ਹੋ ਗਈ। ਆ ਆਪਣਾ ਕੱਪੜਾ ਪਹਿਲਾਂ ਕਿਸੇ ਸਲਵਾਰ ਚੋਂ ਆਪਣੀ ਚੋਂ ਬਚਿਆ ਸੀ, ਉਹ ਲਾ ਲਿਆ। ਤੇ ਬਸ ਇਦਾਂ ਤੁਸੀਂ 500 ਦੇ ਸੂਟ ਨੂੰ ਇਦਾਂ ਰੈਡੀ ਕਰ ਸਕਦੇ ਹੋ, ਸੋਹਣਾ ਬਣਾ ਸਕਦੇ ਹੋ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਆਹ ਤੁਸੀਂ ਸੂਟ ਦੇਖ ਸਕਦੇ ਹੋ, ਇਹ ਸਾਰਾ ਸੂਟ ਆਪਣਾ ਹੈਗਾ 450 ਦਾ ਸੂਟ ਸੀ ਤੇ ਆਹ ਪਰ ਥੋੜੀ ਜਿਹੀ ਲੈਸ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਕਰਤਾ। ਆਹ ਆਪਾਂ ਗਲੇ ਦਾ ਡਿਜ਼ਾਈਨ ਬਣਾਤਾ, ਇਦਾਂ ਗੋਲ ਗਲਾ ਬਣਾ ਕੇ ਤੇ ਇਹਦੇ ਤੇ ਆਹ ਵਾਲੀ ਲੈਸ ਲਾਤੀ ਤੇ ਆਹ ਮੋਤੀ ਲਾਤੇ ਗਲੇ ਦੇ ਵਿੱਚ ਤੇ ਬਾਂਹ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰਤਾ, ਦੋ ਲੈਸ ਦੇ ਕੇ, ਇੱਕ ਗੁੰਮ ਕਰਕੇ ਲਾਤੀ, ਇੱਕ ਉੱਪਰ ਕਰਕੇ ਲਾਤੀ ਤੇ ਘੇਰੇ ਤੇ ਆਪਾਂ ਐਵੇਂ ਦਾ ਡਿਜ਼ਾਈਨ ਕੀਤਾ। ਦੇਖ ਸਕਦੇ ਹੋ ਜੀ ਤੁਸੀਂ। ਇਹ ਵੀ ਬਸ ਘਰੋਂ ਬਚੀ ਖੁਚੀ ਲੈਸ ਨਾਲ ਹੀ ਆਪਾਂ ਡਿਜ਼ਾਈਨ ਤਿਆਰ ਕਰ ਲਿਆ। ਇਹ ਸੂਟ ਸਾਰਾ 450 ਦਾ ਸੀ ਤੇ ਲੈਸ ਲੱਗ ਕੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ, ਇਦਾਂ ਦਾ ਡਿਜ਼ਾਈਨ ਬਣਿਆ। ਹੁਣ ਆਹ ਉਸ ਤੋਂ ਅਗਲਾ ਸੂਟ ਦੇਖ ਲਓ, ਇਹ ਆਪਣਾ ਮੈਚਿੰਗ ਸੂਟ ਹੈ ਜੀ। ਆਹ ਵਾਲੀ ਇਹਦੇ ਨਾਲ ਸਲਵਾਰ ਆ ਜਿਹੜੀ ਆਪਾਂ ਸਟ੍ਰੇਟ ਬਣਾਈ ਆ। ਇਹ ਸੂਟ ਦੀ ਆਪਾਂ ਵੀਡੀਓ ਨਹੀਂ ਪਾਈ ਹੋਈ ਕਿਉਂਕਿ ਮੈਂ ਚੈਨਲ ਬਣਾਉਣ ਤੋਂ ਪਹਿਲਾਂ ਸੂਟ ਬਣਾਇਆ ਸੀ। ਇਹ ਦੋ ਤਿੰਨ ਵਾਰੀ ਵਾਸ਼ ਵੀ ਕਰ ਲਿਆ, ਖਰਾਬ ਨਹੀਂ ਹੋਇਆ। 500 ਦਾ ਪੂਰਾ ਸੂਟ ਬਣਿਆ ਸੀ ਇਹ। ਤੇ ਆਹ ਆਪਾਂ ਗਲੇ ਤੇ ਇਦਾਂ ਦਾ ਪੈਚ ਲਗਾ ਲਿਆ, ਬਾਂਹ ਆਪਾਂ ਇਦਾਂ ਡਿਜ਼ਾਈਨ ਕਰਤੀ, ਪੱਟੀ ਲਾ ਕੇ, ਦੋ ਤਰ੍ਹਾਂ ਦੀ ਲੈਸ ਲਾ ਕੇ ਤੇ ਘੇਰੇ ਤੇ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਕੀਤਾ।
ਦੇਖ ਸਕਦੇ ਹੋ ਤੁਸੀਂ ਕਿੱਦਾਂ ਦਾ ਲੱਗਦਾ ਤੁਹਾਨੂੰ। ਇਹ ਵੀ ਆਪਾਂ ਥੋੜੀ ਜਿਹੀ ਲੈਸ ਲਾ ਕੇ ਡਿਜ਼ਾਈਨ ਕਰ ਲਿਆ ਸੀ ਜੀ ਸੂਟ ਨੂੰ। ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਸੋਹਣੇ ਸੋਹਣੇ ਸੂਟ ਤਿਆਰ ਕਰ ਸਕਦੇ ਹੋ। ਹੁਣ ਇਸ ਤੋਂ ਅਗਲਾ ਵਿਖਾਉਣੇ ਆ। ਇਸ ਤੋਂ ਅਗਲਾ ਸੂਟ ਆਪਣਾ ਆ ਪ੍ਰਿੰਟਡ ਆਲ ਓਵਰ ਸੂਟ ਆ। ਇਹ ਵੀ ਆਪਣਾ 500 ਦਾ ਸੂਟ ਆਇਆ ਸੀ ਜੀ। ਤੇ ਗਲੇ ਤੇ ਆਪਾਂ ਇਸ ਤਰ੍ਹਾਂ ਦਾ ਇਹਦੇ ਵਰਕ ਵਿੱਚ ਜਿਸ ਤਰ੍ਹਾਂ ਦਾ ਵਿੱਚ ਕਲਰ ਸੀ, ਉਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੱਪੜਾ ਲਾ ਕੇ ਆਪਾਂ ਡਿਜ਼ਾਈਨ ਕਰਤਾ। ਆਹ ਆਪਾਂ ਬਟਨ ਲਾਏ ਆ, ਬਟਨ ਨਹੀਂ ਸੌਰੀ ਜੀ, ਮੋਤੀ ਲਾਏ ਆ, ਜਿਹੜੇ ਹਾਫ ਬੀਟ ਮੋਤੀ ਹੁੰਦੇ ਆ, ਉਹ ਗਲੂ ਨਾਲ ਲਾਏ ਆ। ਆਹ ਇਹਦੇ ਸਾਈਡਾਂ ਤੇ ਲੈਸ ਲਾਤੀ ਤੇ ਆ ਬਾਹਾਂ ਦਾ ਡਿਜ਼ਾਈਨ ਕਰਤਾ ਆਪਾਂ। ਇਹ ਐਂਕਰਿੰਗ ਕੀਤੀ ਹੈ ਬਾਹਾਂ ਤੇ। ਇਸ ਤਰ੍ਹਾਂ ਨਾਲ ਇਹਦੀ ਲੰਬਾਈ ਘਟਦੀ ਸੀ, ਇਸ ਤਰ੍ਹਾਂ ਕਰਨ ਨਾਲ ਨਾਲੇ ਲੰਬਾਈ ਵੱਧ ਗਈ, ਨਾਲੇ ਡਿਜ਼ਾਈਨ ਬਣ ਗਿਆ। ਇਹਦੇ ਘੇਰੇ ਤੇ ਇਦਾਂ ਦਾ ਆਪਾਂ ਡਿਜ਼ਾਈਨ ਕੀਤਾ। ਘੇਰੇ ਤੇ ਵੀ ਆਪਣੀ ਲੰਬਾਈ ਘਟਦੀ ਸੀ, ਤਾਂ ਕਰਕੇ ਆਪਾਂ ਇਦਾਂ ਦਾ ਡਿਜ਼ਾਈਨ ਕੀਤਾ। ਤੇ ਇਹ ਵੀ ਸੂਟ ਬਹੁਤ ਹੀ ਘੱਟ ਖਰਚੇ ਦੇ ਵਿੱਚ ਤਿਆਰ ਹੋ ਗਿਆ। ਥੋੜੀ ਜਿਹੀ ਲੈਸ ਲੱਗੀ ਹੈ, ਕੱਪੜਾ ਆਪਣੇ ਕੋਲ ਘਰੋਂ ਹੀ ਸੀਗਾ। ਤੇ ਪੌਂਚੇ ਆਪਾਂ ਇਦਾਂ ਦੇ ਬਣਾਏ, ਐਂਕਰਿੰਗ ਕੀਤੀ ਆ, ਸਲਵਾਰ ਸਟ੍ਰੇਟ ਬਣਾਈ ਆ। ਦੇਖ ਸਕਦੇ ਹੋ ਜੀ, ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਸੂਟ। ਸਭ ਤੋਂ ਜ਼ਿਆਦਾ ਕਿਹੜਾ ਸੂਟ ਪਸੰਦ ਆਊਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਲਾ ਸੂਟ ਇਦਾਂ ਦਾ, ਇਹ ਤੁਹਾਨੂੰ ਯਕੀਨ ਨਹੀਂ ਆਉਣਾ, ਸੂਟ ਮੇਰਾ ਹੈਗਾ 400 ਦਾ ਜੀ। 400 ਦਾ ਕਾਟਨ ਦਾ ਸੂਟ ਆ ਤੇ ਆਹ ਆਪਾਂ ਕਾਟਨ ਦਾ ਕੱਪੜਾ ਲਗਾਤਾ ਇਹਦੇ ਨਾਲ, ਜਿਹਦਾ ਕਲਰ ਵਿੱਚ ਸੀ ਉਹ ਕਲਰ ਦਾ। ਤੇ ਗਲਾ ਆਪਾਂ ਇਦਾਂ ਦਾ ਡਿਜ਼ਾਈਨ ਕਰਤਾ ਤੇ ਬਾਂਹ ਆਪਾਂ ਇਦਾਂ ਦੀ ਡਿਜ਼ਾਈਨ ਕੀਤੀ ਆ, ਦੇਖ ਸਕਦੇ ਹੋ ਤੁਸੀਂ। ਤੇ ਘੇਰਾ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਕਰਤਾ। ਦੇਖ ਕੇ ਦੱਸਿਓ ਪੂਰਾ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਸਲਵਾਰ ਤੇ ਆਪਾਂ ਕੁਛ ਨਹੀਂ ਕੀਤਾ ਇਹਦੇ, ਇਹ ਵੀ ਥੋੜੀ ਜਿਹੀ ਲੈਸ ਲਾਈ ਆ ਤੇ ਬਸ ਕੱਪੜਾ ਵੀ ਘਰੋਂ ਲਾਤਾ। ਥੋੜੀ ਜਿਹੀ ਲੈਸ ਨਾਲ ਹੀ ਇਸ ਤਰ੍ਹਾਂ ਹੀ ਆਪਣਾ 50-60 ਰੁਪਈਏ ਦੇ ਵਿੱਚ ਹੀ ਸੂਟ ਤਿਆਰ ਹੋ ਗਿਆ। ਸਿਲਾਈ ਆਪਾਂ ਆਪ ਖੁਦ ਕਰ ਲਈ ਜੀ। ਠੀਕ ਹੈ ਜੀ। ਅਗਲਾ ਸੂਟ ਹੈਗਾ ਜੀ ਆਹ ਵਾਲਾ ਆਪਣਾ। ਇਹਦੀ ਆਪਾਂ ਗਲੇ ਦੀ, ਬਾਹਾਂ ਦੀ, ਘੇਰੇ ਦੀ ਸਾਰੀ ਵੀਡੀਓ ਪਾਈ ਹੋਈ ਹੈ ਜੀ। ਆਪਾਂ ਇਸ ਤਰ੍ਹਾਂ ਇਹ ਸੂਟ ਵੀ ਆਪਣਾ 500 ਦਾ ਆਇਆ ਸੀ ਪੂਰਾ ਸੂਟ। ਤੇ ਬਸ ਥੋੜੀ ਜਿਹੀ ਲੈਸ 100 ਕੁ 120 ਰੁਪਈਆਂ ਦੀ ਲੈਸ ਲੱਗੀ ਹੋਊਗੀ ਇਹਦੇ ਤੇ ਸਾਰੀ ਜੀ। ਤੇ ਇਸ ਤਰ੍ਹਾਂ ਆਪਾਂ ਇਹਦਾ ਘੇਰਾ ਬਣਾਇਆ, ਦੇਖ ਸਕਦੇ ਹੋ ਤੁਸੀਂ। ਇਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੁਆਇੰਟ ਲੈਸ ਪਾਈ ਹੈ ਇਸ ਤਰ੍ਹਾਂ ਘੇਰੇ ਦੇ ਵਿੱਚ। ਤੇ ਇਸ ਤਰ੍ਹਾਂ ਗਲਾ ਬਣਾਇਆ, ਗਲੇ ਦੀ ਵੀਡੀਓ ਵੀ ਸ਼ੇਅਰ ਕੀਤੀ ਹੈ, ਬਾਹਾਂ ਦੀ ਵੀ ਕੀਤੀ ਹੈ। ਬਾਹਾਂ ਦੇ ਵਿੱਚ ਆਪਾਂ ਕੱਟ ਕੇ ਲੈਸ ਨਹੀਂ ਪਾਈ, ਕਿਉਂਕਿ ਬਾਹਾਂ ਜਦੋਂ ਘਰੇ ਸੂਟ ਪਾਉਣੇ ਨਾ ਤੇ ਗਰਮੀ ਦੇ ਵਿੱਚ ਕੰਮ ਕਰਦੇ ਚੁਭਣ ਲੱਗ ਜਾਂਦੀ ਇੱਥੋਂ ਲੈਸ। ਇਹ ਆਪਾਂ ਇਸ ਤਰ੍ਹਾਂ ਗੁੰਮ ਕਰਕੇ ਲੈਸ ਵਿੱਚ ਦਿੱਤੀ ਹੋਈ ਆ। ਇਹਦੀ ਸਲਵਾਰ ਆਪਾਂ ਇਦਾਂ ਦੀ ਡਿਜ਼ਾਈਨ ਕੀਤੀ ਹੈ। ਇਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ ਜੀ। ਇਸ ਤਰ੍ਹਾਂ ਆਪਾਂ ਸਲਵਾਰ ਤੇ ਕਮੀਜ਼ ਨਾਲ ਦਾ ਪੈਚ ਲਗਾ ਕੇ ਡਿਜ਼ਾਈਨ ਕੀਤਾ।
ਆਹ ਦੇਖੋ ਜੀ ਆਪਣਾ ਪੂਰਾ ਸੂਟ ਦੇਖ ਸਕਦੇ ਹੋ, ਤੁਹਾਨੂੰ ਕਿੱਦਾਂ ਦਾ ਲੱਗਿਆ ਤੁਹਾਨੂੰ। ਜਿਹੜਾ ਆਪਣਾ ਆਹ ਵਾਲਾ ਸੂਟ ਹੈ, ਇਹ ਸੂਟ ਵੀ 500 ਦਾ ਆਇਆ ਸੀ। ਇਹ ਵੀ ਮੈਂ ਚੈਨਲ ਬਣਾਉਣ ਤੋਂ ਪਹਿਲਾਂ ਸਟਿਚ ਕੀਤਾ ਸੀ ਤੇ ਇਹਦੀ ਨਾ ਲੰਬਾਈ ਘਟਦੀ ਸੀਗੀ ਤੇ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਸਲਵਾਰ ਨਾਲ ਦਾ ਕੱਪੜਾ ਪਾ ਕੇ, ਪਿੰਟੈਕਸ ਪਾ ਕੇ ਇਸ ਤਰ੍ਹਾਂ ਡਿਜ਼ਾਈਨ ਕਰਤਾ। ਇਹਦੇ ਨਾਲ ਨਾਲ ਤਾਂ ਆਪਣੀ ਲੰਬਾਈ ਵੱਧ ਗਈ ਤੇ ਨਾਲੇ ਆਪਣਾ ਡਿਜ਼ਾਈਨ ਬਣ ਗਿਆ ਜੀ। ਦੇਖ ਸਕਦੇ ਹੋ ਤੁਸੀਂ, ਬਾਹਾਂ ਤੇ ਵੀ ਇਸ ਤਰ੍ਹਾਂ ਨਾ ਇਹਦੀ ਸੈਂਟਰ ਦੇ ਵਿੱਚ ਜੋੜ ਪੈਂਦਾ ਸੀਗਾ ਬਾਂਹ ਦੇ, ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਪੋਟਲੀ ਬਟਨ ਦੇ ਕੇ ਤੇ ਡਿਜ਼ਾਈਨ ਕਰਤਾ, ਨਾਲੇ ਆਪਣਾ ਜੋੜ ਲੁੱਕ ਗਿਆ ਤੇ ਨਾਲੇ ਆਪਣਾ ਡਿਜ਼ਾਈਨ ਬਣ ਗਿਆ ਇਸ ਸੂਟ ਦਾ। ਤੇ ਗਲੇ ਤੇ ਸਿੰਪਲ ਗੋਲ ਗਲੇ ਤੇ ਪਾਈਪਿੰਗ ਲਾਈ ਹੈ। ਇਸ ਤਰ੍ਹਾਂ ਤੁਸੀਂ ਵੀ ਜੇ ਕਿਸੇ ਦੀ ਲੰਬਾਈ ਘਟਦੀ ਹੈ ਸੂਟ ਦੀ ਤਾਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ ਜੀ। ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਆਈਡੀਆ ਮੇਰਾ ਕਿੱਦਾਂ ਦਾ ਲੱਗਿਆ ਤੁਹਾਨੂੰ। ਤੇ ਬਾਂਹ ਦੇ ਵਿੱਚ ਵੀ ਜੇ ਜੋੜ ਲੱਗਦਾ, ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹੋ, ਪੋਟਲੀ ਬਟਨ ਲਾ ਲਓ, ਹੋਰ ਕੁਛ ਲਾ ਲਓ, ਇੱਥੇ ਲੈਸ ਦੇ ਲਓ ਵਿੱਚ। ਆਹ ਦੇਖ ਸਕਦੇ ਹੋ ਜੀ ਸੂਟ। ਆਹ ਸੂਟ ਆਪਣਾ ਆਇਆ ਸੀ 600 ਦਾ, ਬਾਕੀ ਸਾਰੇ ਸੂਟ 500 ਦੇ ਆ, ਵਿੱਚੋਂ ਇੱਕ 450, 400 ਦਾ ਤੇ ਆਹ ਸੂਟ ਆਪਣਾ 600 ਦਾ ਸੀ ਜੀ। ਤੇ ਇਹਦੇ ਤੇ ਦੇਖੋ ਤੁਸੀਂ, ਗਲਾ ਆਪਾਂ ਇਦਾਂ ਦਾ ਬਣਾਇਆ, ਐਂਕਰਿੰਗ ਕੀਤੀ ਹੈ ਗਲੇ ਦੇ ਵਿੱਚ ਪੈਚ ਲਗਾ ਕੇ, ਸਲਵਾਰ ਅਲੱਗ ਕੱਪੜੇ ਦਾ, ਸਲਵਾਰ ਇਹਦੇ ਨਾਲ ਹੈ ਨਹੀਂ, ਆਲ ਓਵਰ ਸੂਟ ਆ। ਆਹ ਆਪਾਂ ਬਾਹਾਂ ਤੇ ਲੈਸ ਲਾਈ ਹੈ ਤੇ ਆਹ ਗਲਾ ਇਦਾਂ ਦਾ ਡਿਜ਼ਾਈਨ ਕੀਤਾ, ਗਲੇ ਦੀ ਵੀਡੀਓ ਵੀ ਤੁਹਾਨੂੰ ਦਿੱਤੀ ਹੋਈ ਆ। ਤੇ ਆਹ ਆਪਾਂ ਬਟਨਾਂ ਨੂੰ ਕੱਪੜੇ ਦੇ ਬਣਾ ਕੇ ਲਾਤੇ, ਇਹ ਬਟਨਾਂ ਦੀ ਜ਼ਰੂਰਤ ਨਹੀਂ ਪਈ ਇੱਥੇ ਲਾਉਣ ਦੀ। ਤੇ ਗਲੇ ਤੇ ਰੇਬ ਲੀਰ ਲਾਈ ਆ ਤੇ ਘੇਰੇ ਤੇ ਆਪਾਂ ਇਦਾਂ ਡਿਜ਼ਾਈਨ ਕੀਤਾ ਤੇ ਚਾਕਾਂ ਤੇ ਆਪਾਂ ਇਸ ਤਰ੍ਹਾਂ ਗੁੰਮ ਪਾਈਪਿੰਗ ਦਿੱਤੀ ਹੈ, ਬਰੀਕ ਲੈਸ ਦਿੱਤੀ ਹੈ। ਤਾਂ ਦੇਖ ਸਕਦੇ ਹੋ ਜੀ, ਘੇਰਾ ਆਪਾਂ ਇਦਾਂ ਦਾ ਡਿਜ਼ਾਈਨ ਕੀਤਾ ਇਹਦਾ। ਇਹਦੀ ਵੀਡੀਓ ਵੀ ਤੁਹਾਡੇ ਨਾਲ ਦਿੱਤੀ ਹੈ। ਘੇਰੇ ਤੇ ਵੀ ਐਂਕਰਿੰਗ ਕੀਤੀ ਹੈ ਪੱਟੀ 'ਚ। ਜਿੰਨੇ ਕਲਰ ਆਪਣੇ ਸੂਟ ਦੇ ਵਿੱਚ ਆ, ਉਨੇ ਕਲਰ ਇਹਦੇ ਵਿੱਚ ਕੀਤੇ ਆ। ਦੇਖੋ ਜੀ, ਤੁਸੀਂ ਦੂਸਰੇ ਪਾਸੇ ਵੀ ਫਿਨਿਸ਼ਿੰਗ ਦੇਖ ਸਕਦੇ ਹੋ। ਆਪਾਂ ਇੰਟਰਲੋਕ ਵਗੈਰਾ ਕਰਕੇ ਪੂਰੀ ਚੰਗੀ ਤਰ੍ਹਾਂ ਕੰਮ ਕਰਦੇ ਹੁੰਦੇ ਆ ਜਿਹੜਾ ਕਰਦੇ ਆ। ਠੀਕ ਹੈ ਜੀ। ਆ ਦੇਖੋ, ਦੇਖ ਕੇ ਦੱਸਿਓ ਤੁਸੀਂ, ਤੁਹਾਨੂੰ ਮੇਰੇ ਸੂਟ ਕਿੱਦਾਂ ਦੇ ਲੱਗੇ, ਸਭ ਤੋਂ ਜ਼ਿਆਦਾ ਕਿਹੜਾ ਸੂਟ ਪਸੰਦ ਆਇਆ, ਕਿਹੜਾ ਡਿਜ਼ਾਈਨ ਪਸੰਦ ਆਇਆ। ਸਾਰੇ ਡਿਜ਼ਾਈਨਾਂ ਦੀ ਤੁਹਾਨੂੰ ਵੀਡੀਓ ਦਿੱਤੀ ਹੋਈ ਆ। ਕੋਈ ਜਿਹੜੇ ਮੈਂ ਦੋ ਚਾਰ ਸੂਟ ਪਹਿਲਾਂ ਬਣਾਏ ਸੀਗੇ, ਉਹਨਾਂ ਦੀ ਨਹੀਂ ਦਿੱਤੀ ਗੀ, ਬਾਕੀ ਜਿਹੜੇ ਹੁਣ ਤਿਆਰ ਕੀਤੇ ਆ, ਸਾਰੇ ਸੂਟਾਂ ਦੀ ਵੀਡੀਓ ਤੁਹਾਨੂੰ ਦਿੱਤੀ ਹੋਈ ਹੈ। ਇਹਦੇ ਨਾਲ ਆਪਾਂ ਸਲਵਾਰ ਇਦਾਂ ਦੀ ਰੈਡੀ ਕੀਤੀ ਹੈ। ਸਲਵਾਰ ਤੇ ਵੀ ਇੱਥੇ ਜੁਆਇੰਟ ਲੈਸ ਪਾਈ ਆ, ਪੌਂਚਿਆਂ ਤੇ ਐਂਕਰਿੰਗ ਕੀਤੀ ਆ, ਜਿਵੇਂ ਆਪਾਂ ਕਮੀਜ਼ ਦੇ ਵਿੱਚ ਕੀਤੀ ਆ, ਮੂਹਰੀ ਤੇ ਲੈਸ ਲਾਈ ਹੈ। ਇਸ ਤਰ੍ਹਾਂ ਸਲਵਾਰ ਆਪਾਂ ਸਟ੍ਰੇਟ ਰੱਖੀ ਹੈ। ਤੇ ਇਹਦਾ ਆਪਾਂ ਦੁਪੱਟਾ ਵੀ ਡਿਜ਼ਾਈਨ ਕੀਤਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਇਸ ਤਰ੍ਹਾਂ ਦੁਪੱਟੇ ਤੇ ਪੱਲਿਆਂ ਤੇ ਆਪਾਂ ਕੱਪੜਾ ਲਾਤਾ, ਇੱਥੇ ਸਾਈਡਾਂ ਤੇ ਲੈਸ ਲਾਤੀ ਆ ਵਾਲੀ। ਠੀਕ ਹੈ ਜੀ। ਪੂਰਾ ਸੂਟ ਤੁਸੀਂ ਮੇਰਾ ਦੇਖ ਸਕਦੇ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ। ਕਮੈਂਟ ਕਰਕੇ ਜ਼ਰੂਰ ਦੱਸਣਾ ਸਭ ਤੋਂ ਜ਼ਿਆਦਾ ਕਿਹੜਾ ਸੂਟ ਤੁਹਾਨੂੰ ਵਧੀਆ ਲੱਗਿਆ, ਮੇਰਾ ਕੰਮ ਕਿੱਦਾਂ ਦਾ ਲੱਗਿਆ ਤੁਹਾਨੂੰ। ਆਹ ਦੇਖੋ ਜੀ ਮੇਰੇ ਸੂਟ, ਗਲਿਆਂ ਦੇ ਡਿਜ਼ਾਈਨ ਦੇਖੋ। ਆਹ ਸੂਟ ਆ, ਇਹਦੇ ਨਾਲ ਸਲਵਾਰ ਆ, ਆਹ ਇਹਦੇ ਨਾਲ ਸਲਵਾਰ ਆ। ਇਹਦੀ ਸਲਵਾਰ ਤੇ ਆਪਾਂ ਕੁਛ ਨਹੀਂ ਕੀਤਾ। ਦੋ ਅਗਲਾ ਸੂਟ ਆ ਦੇਖੋ। ਆਹ ਦੇਖ ਸਕਦੇ ਹੋ ਜੀ ਤੁਸੀਂ ਮੇਰੇ ਸੂਟ। ਜੇ ਡਿਜ਼ਾਈਨ ਦੇਖਣਾ ਤੁਸੀਂ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਉਹਦੇ ਤੇ ਸਾਰੇ ਡਿਜ਼ਾਈਨਾਂ ਦੀ ਵੀਡੀਓ ਪਾਈ ਹੋਈ ਹੈ ਤੇ ਦੇਖ ਸਕਦੇ ਹੋ ਤੁਸੀਂ। ਮੇਰੀ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੇ ਸੂਟ ਕਿੱਦਾਂ ਦੇ ਲੱਗੇ। ਘੱਟ ਖਰਚ ਦੇ ਵਿੱਚ ਤਿਆਰ ਕੀਤੇ ਹੋਏ ਸੂਟ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।